ਵਿੱਚ ਨਾਮਜ਼ਦਗੀਆਂ ਦਾ ਦੌਰ ਲਗਾਤਾਰ ਜਾਰੀ ਹੈ। ਅੱਜ ਆਖਰੀ ਦੌਰ ਦੇ ਨਾਮਾਂਕਨ ਪੱਤਰ ਜਿਹੜੇ ਹੈਗੇ ਆ, ਉਹ ਦਾਖਲ ਕਰਨ ਜਾਣੇ ਨੇ ਜਿਮਖਾਨਾ
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਕਲੱਬ ਦੇ ਤਸਵੀਰਾਂ ਤੁਸੀਂ ਪਹਿਲਾਂ ਦੇਖ ਸਕਦੇ ਹੋ। ਹਜੂਮ ਇਸ ਵੇਲੇ ਹਜੂਮ ਇਕੱਠਾ ਹੋਇਆ ਹੋਇਆ ਹੈ ਜਿਮਖਾਨਾ ਕਲੱਬ ਦੇ ਵਿੱਚ। ਅੱਜ ਆਖਰੀ ਦੌਰ ਦੇ ਨਾਮਜ਼ਦਗੀ ਪੱਤਰ ਦਾਖਲ ਹੋਣੇ ਨੇ ਤੇ ਦੋ ਮਾਰਚ ਨੂੰ ਨਾਮਜ਼ਦਗੀ ਪੱਤਰ ਵਾਪਸ ਲੈਣ ਦਾ ਸਮਾਂ ਹੈਗਾ ਔਰ ਇਸ ਵਿਚਕਾਰ ਜਿਹੜੇ ਇੱਥੇ ਲੋਕ, ਇੱਥੇ ਜਿਹੜੇ ਵੋਟਰ ਸਪੋਰਟਰ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਕਿਵੇਂ ਵੋਟ ਤੇ ਸਪੋਰਟ ਜਿਹੜੀ ਹੈਗੀ ਆ, ਉਹ ਕੀਤੀ ਜਾਣੀ ਹੈ। ਤਾਂ ਫਿਲਹਾਲ ਫਿਲਹਾਲ ਜਿਮਖਾਨਾ ਕਲੱਬ ਦੇ ਵਿੱਚ ਨਾਮਜ਼ਦਗੀਆਂ ਦਾ ਦੌਰ ਜਿਹੜਾ ਉਹ ਚੱਲ ਰਿਹਾ ਔਰ ਦੋ ਮਾਰਚ ਨੂੰ ਪੱਤਰ ਵਾਪਸ ਲੈਣ ਦਾ ਸਮਾਂ ਹੈ ਔਰ ਇਸ ਵਿਚਕਾਰ ਝਾਂਜੀ ਸਾਹਿਬ ਸਾਡੇ ਨਾਲ ਹੈਗੇ ਨੇ। ਝਾਂਜੀ ਸਾਹਿਬ, ਨਾਮਜ਼ਦਗੀਆਂ ਦਾ ਦੌਰ ਚੱਲ ਰਿਹਾ, ਦੋ ਮਾਰਚ ਨੂੰ ਨਾਮਜ਼ਦਗੀਆਂ ਵਾਪਸ ਲੈਣ ਦਾ ਸਮਾਂ ਔਰ ਇਸ ਵਿਚਕਾਰ ਜੇ ਜਿਮਖਾਨਾ ਕਲੱਬ ਦੀ ਨੁਹਾਰ ਦੀ ਗੱਲ ਕਰਦੇ ਆ, ਕੱਲ ਵੀ ਗੱਲ ਕੀਤੀ ਸੀ, ਉਸ ਤੋਂ ਪਹਿਲਾਂ ਵੀ ਲੋਕਾਂ ਨਾਲ ਗੱਲ ਕੀਤੀ ਸੀ ਜਿਹੜੇ ਵੋਟਰ ਤੇ ਸਪੋਰਟਰ ਹੈਗੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਿਵੇਂ ਨੁਹਾਰ ਬਦਲੀ ਜਾਵੇਗੀ ਹੋਰ ਜਿਮਖਾਨਾ ਕਲੱਬ ਦੀ?
ਦੇਖੋ, ਜਿਮਖਾਨਾ ਕਲੱਬ ਦੀ ਨੁਹਾਰ ਦਾ ਜਿਹੜਾ ਬਦਲਣ ਦਾ ਕੰਮ ਆ, ਉਹ ਆਲਰੇਡੀ ਪਿਛਲੀਆਂ ਕਈ ਟਰਮਸ ਤੋਂ ਸ਼ੁਰੂ ਕੀਤਾ ਜਾ ਚੁੱਕਾ ਹੈ। ਸਾਡੇ ਮਾਨਯੋਗ ਪੁਰਾਣੇ ਸੈਕਟਰੀ ਸਾਹਿਬ ਸਤੀਸ਼ ਠਾਕੁਰ ਗੋਰਾ ਜੀ ਔਰ ਸਾਡੇ ਮਾਨਯੋਗ ਐਕਸ ਸੈਕਟਰੀ ਸਰਦਾਰ ਦਲਜੀਤ ਸਿੰਘ ਛਾਵੜਾ ਜੀ ਔਰ ਇਹਨਾਂ ਦੀ ਇਹਨਾਂ ਨੇ ਜੋ ਕੰਮ ਵਿਕਾਸ ਦੇ ਉਲੀਕੇ ਸੀ, ਉਹਨਾਂ ਨੂੰ ਸੰਦੀਪ ਬਹਿਲ ਜੀ ਨੇ ਜਾਰੀ ਰੱਖਿਆ ਔਰ ਪਿਛਲੇ ਦੋ ਸਾਲਾਂ ਦੇ ਵਿੱਚ ਕਲੱਬ ਦੇ ਵਿੱਚ ਬੇਹੱਦ ਜਿਹੜਾ ਉਹ ਵਿਕਾਸ ਹੋਇਆ, ਜਿਸ ਦਾ ਸਦਕਾ ਅੱਜ ਇੰਨੀ ਭਾਰੀ ਗਿਣਤੀ ਵਿੱਚ ਮੈਂਬਰ ਜਿਹੜੇ ਨੇ ਆਪਣਾ ਆਸ਼ੀਰਵਾਦ ਦੇਣ ਲਈ ਸਾਰੇ ਹੀ ਕੈਂਡੀਡੇਟਸ ਨੂੰ ਇੱਥੇ ਪਹੁੰਚੇ ਨੇ। ਔਰ ਅੱਜ ਦੇ ਇਸ ਮੌਕੇ ਤੇ ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਪੂਰੀ ਸਾਡੀ ਟੀਮ ਵੱਲੋਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜਿਸ ਤਰ੍ਹਾਂ ਦਾ ਕੰਮ ਅਸੀਂ ਕਰ ਰਹੇ ਹਾਂ, ਜਿਸ ਤਰ੍ਹਾਂ ਦੀ ਡਿਵੈਲਪਮੈਂਟ ਜਾਰੀ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਾਰੀ ਰਹੇਗੀ। ਔਰ ਜੋ ਕਲੱਬ ਦੇ ਵਿੱਚ ਕੁਝ ਹੋਰ ਡਿਵੈਲਪਮੈਂਟ ਦੇ ਸਕੋਪ ਹੈ, ਜਿੱਥੇ ਜਿੱਥੇ ਕੰਮ ਹੋਣਾ ਬਾਕੀ ਹੈ, ਉਹ ਛੇਤੀ ਤੋਂ ਛੇਤੀ ਹੀ ਉਹਨਾਂ ਖੇਤਰਾਂ ਦੇ ਵਿੱਚ ਆ ਕੇ ਕੰਮ ਨੂੰ ਪੂਰਾ ਕੀਤਾ ਜਾਏਗਾ। ਜਿਵੇਂ ਕਿ ਪਾਰਕਿੰਗ ਦੀ ਸਮੱਸਿਆ ਹੈ, ਉਹਨੂੰ ਜਲਦ ਤੋਂ ਜਲਦ ਇੱਕ ਪਾਰਕਿੰਗ ਦਾ ਬਹੁਤ ਵੱਡਾ ਅਸੀਂ ਪਲਾਨ ਜਿਹੜਾ ਆਲਰੇਡੀ ਤਿਆਰ ਕਰ ਚੁੱਕੇ ਸੀ, ਲੇਕਿਨ ਸਮੇਂ ਦੀ ਘਾਟ ਕਰਕੇ ਉਸ ਨੂੰ ਲਾਗੂ ਨਹੀਂ ਕੀਤਾ ਜਾ ਸਕਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਪਾਰਕਿੰਗ ਦੀ ਜਿਹੜਾ ਪ੍ਰਪੋਜ਼ਲ ਹੈ, ਉਹਨੂੰ ਬਹੁਤ ਹੀ ਇੱਕ ਵੱਡੇ ਪੱਧਰ ਤੇ ਕਰਕੇ ਇਹ ਬ- ਵੱਡੀ ਸਮੱਸਿਆ ਨੂੰ ਦੂਰ ਕੀਤਾ ਜਾਏਗਾ। ਔਰ ਬਾਕੀ ਵੀ ਜਿੱਥੇ ਜਿੱਥੇ ਕੁਝ ਮੇਨਟੇਨੈਂਸ ਦੀ ਔਰ ਹੋਰ ਡਿਵੈਲਪਮੈਂਟ ਦਾ ਸਕੋਪ ਹੈ, ਉਸ ਨੂੰ ਜਿਹੜਾ ਹੈ ਉਹ ਸਕੋਪ ਅੱਗੇ ਜਾਰੀ ਰੱਖਿਆ ਜਾਏਗਾ।
ਇੱਕ ਚਾਜੀ ਸਾਹਿਬ, ਇਸ ਵਾਰ ਮਹਿਲਾਵਾਂ ਦਾ ਖਾਸ ਯੋਗਦਾਨ ਦੇਖ ਰਹੇ ਹਾਂ ਕਿ ਮਹਿਲਾਵਾਂ ਵੱਧ ਚੜ੍ਹ ਕੇ ਅ, ਹਿੱਸਾ ਲੈ ਰਹੀਆਂ ਨੇ ਇਹਨਾਂ ਚੋਣਾਂ ਦੇ ਵਿੱਚ।
ਹਾਂਜੀ, ਦੇਖੋ ਜੀ, ਅ, ਮਹਿਲਾਵਾਂ ਵੀ ਭਾਰੀ ਗਿਣਤੀ ਵਿੱਚ ਇਸ ਕਲੱਬ ਦੀਆਂ ਮੈਂਬਰਸ ਨੇ ਔਰ ਮੈਂਬਰ ਹੋਣ ਦੇ ਨਾਤੇ ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਹੈ ਕਿ ਉਹ ਕਿਸੇ ਵੀ ਵੇਲੇ ਕੋਈ ਵੀ ਚੋਣ ਜਿਹੜੀ ਹੈ ਉਹ ਐਜ਼ ਬਤੌਰ ਮੈਂਬਰ ਲੜ ਸਕਦੇ ਨੇ। ਔਰ ਬੜੀ ਅੱਛੀ ਗੱਲ ਹੈ ਕਿ ਉਹਨਾਂ ਨੇ ਵੀ ਇਸ ਵਾਰ ਅੱਗੇ ਆਉਣ ਦਾ ਜਿਹੜਾ ਹੈ ਉਹ ਮੌਕਾ ਆਪਣੇ ਆਪ ਨੂੰ ਦਿੱਤਾ ਹੈ। ਔਰ ਇਹ ਹੁਣ ਮੈਂਬਰਾਂ ਤੇ ਡਿਪੈਂਡ ਕਰਦਾ ਹੈ ਕਿ ਕਿਸ ਤਰੀਕੇ ਦੇ ਨਾਲ ਕਿਹਨਾਂ ਮੈਂਬਰਾਂ ਨੂੰ ਉਹ ਚੰਗਾ ਸਮਝਦੇ ਨੇ, ਕਿਹਨਾਂ ਮੈਂਬ ਪੁਰਾਣੇ ਮੈਂਬਰਾਂ ਦਾ ਉਹ ਰਿਪੋਰਟ ਕਾਰਡ ਦੇਖਦੇ ਨੇ ਕਿ ਕਿੱਦਾਂ ਉਹਨਾਂ ਨੇ ਆਪਣਾ ਕੰਮ ਕੀਤਾ ਹੈ ਔਰ ਕੀ ਸਮਝਦੇ ਕਿ ਪ੍ਰੋਫਾਈਲ ਦੇਖ ਕੇ ਜਿਹੜੇ ਜਿੰਨੇ ਵੀ ਕੈਂਡੀਡੇਟਸ ਲੜ ਰਹੇ ਨੇ, ਕੀ ਉਹ ਕਲੱਬ ਦੀ ਬਿਹਤਰੀ ਲਈ ਕੰਮ ਕਰ ਸਕਦੇ ਆ ਕਿ ਨਹੀਂ ਕਰ ਸਕਦੇ, ਔਰ ਉਸੇ ਆਧਾਰ ਤੇ ਜਿਹੜੇ ਆ ਉਹ ਮੈਂਬਰ ਸਾਹਿਬਾਨ ਵੋਟ ਕਰਨਗੇ।
ਤਾਂ ਮਹਿਲਾਵਾਂ ਨਾਲ ਵੀ ਗੱਲ ਕਰਾਂਗੇ, ਕੈਂਡੀਡੇਟ ਹੈਗੇ ਨੇ ਨਾਲ। ਅੱਜ ਇਹਨਾਂ ਵੱਲੋਂ ਅ, ਆਪਣੀ ਨਾਮਜ਼ਦਗੀ ਦੇ ਪੱਤਰ ਦਾਖਲ ਕਰਨੇ ਨੇ, ਹੱਥ ਵਿੱਚ ਉਹਨਾਂ ਦੇ ਪੱਤਰ ਮੌਜੂਦ ਹੈਗੇ ਨੇ। ਮੈਮ, ਕਿਵੇਂ ਵੇਖਦੇ ਹੋ, ਨੁਹਾਰ ਬਦਲਣ ਜਾ ਰਹੀ ਹੈ ਜਿਮਖਾਨਾ ਕਲੱਬ ਦੀ, ਹੋਰ ਕੀ ਵੱਧ ਚੜ੍ਹ ਕੇ ਕੰਮ ਕੀਤੇ ਜਾਣਗੇ?
ਬਹੁਤ ਸਾਰੇ ਅੱਛੇ ਅੱਛੇ ਕੰਮ, ਜੋ ਲੇਟੈਸਟ ਕੰਮ ਹੋਣਗੇ ਉਹ ਸਾਰੇ ਕੀਤੇ ਜਾਣਗੇ। ਲੇਟੈਸਟ, ਅਸੀਂ ਲੇਟੈਸਟ ਕੰਮ ਹੀ ਕਰਾਂਗੇ। ਅੱਗੇ ਵੀ ਸਾਰਾ ਜਿਮਖਾਨਾ ਬਹੁਤ ਸੋਹਣਾ ਲੇਟੈਸਟ ਬਣਿਆ, ਬੱਚਿਆਂ ਦਾ, ਲੇਡੀਜ਼ ਦਾ, ਵੱਡਿਆਂ ਅ, ਵੱਡੇ ਸੀਨੀਅਰ ਸਿਟੀਜ਼ਨਸ ਦਾ, ਸਭ ਦਾ ਅੱਛਾ। ਜੋ ਉਹ ਸੁਜੈਸ਼ਨ ਦੇਣਗੇ, ਉਹਦੇ ਅਕੋਰਡਿੰਗਲੀ ਕੰਮ ਕਰਾਂਗੇ।
ਵੋਟ ਸਪੋਰਟ ਮਿਲ ਰਹੀ ਹੈ ਪੂਰੀ ਪੂਰੀ?
ਹਾਂਜੀ, ਪੂਰੀ ਸਪੋਰਟ, ਵੋਟ ਸਭ ਪੂਰੀ ਮਿਲ ਰਹੀ ਹੈ, ਹਾਂਜੀ।
ਬਹੁਤ ਬਹੁਤ ਮੁਬਾਰਕ Dainik Savera ਵੱਲੋਂ ਵੀ ਤੁਹਾਨੂੰ। ਅਹ ਹੋਰ ਜਿਹੜੇ ਕੈਂਡੀਡੇਟ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਅਹ ਮੇਰੇ ਨਾਲ ਇਸ ਵੇਲੇ ਅਹ ਜਗਜੀਤ ਸਿੰਘ ਜੀ ਮੌਜੂਦ ਹੈਗੇ ਨੇ। ਜਗਜੀਤ ਜੀ, ਕਿਵੇਂ ਵੇਖ ਰਹੇ ਹੋ, ਇਲੈਕਸ਼ਨ ਆਉਣ ਲੱਗੇ ਨੇ, ਨਾਮਜ਼ਦਗੀਆਂ ਦਾ ਦੌਰ ਜਿਹੜਾ ਆਖਰੀ ਪੜਾਅ ਦੇ ਵਿੱਚ ਹੈਗਾ?
ਇਸ ਵੇਲੇ ਅੱਜ ਅਸੀਂ ਸਾਰੀ ਪੂਰੀ ਟੀਮ ਦੇ ਨਾਲ ਕੁੱਕੀ ਵੈਲ ਜੀ ਦੀ ਅਗਵਾਈ ਦੇ ਵਿੱਚ ਪੇਪਰ ਫਾਈਲ ਕਰਨ ਜਾ ਰਹੇ ਹਾਂ, ਨੋਮੀਨੇਸ਼ਨ ਭਰਾਂਗੇ। ਮੇਰੇ ਨਾਲ ਸੋਢੀ ਸਾਹਿਬ ਸਾਡੇ ਐਗਜ਼ੈਕਟਿਵ ਨੇ, ਉਹ ਵੀ ਨਾਲ ਨੇ। ਪੂਰੀ ਟੀਮ ਨੂੰ ਨਾਲ ਲੈ ਕੇ ਜਾ ਰਹੇ ਹਾਂ। ਪ੍ਰਮਾਤਮਾ ਕਰੇ ਇਸ ਵਾਰ ਪੂਰੀ ਮਿਹਨਤ ਦੇ ਨਾਲ ਪੂਰੀ ਦੀ ਪੂਰੀ ਟੀਮ ਜਿੱਤ ਕੇ ਦੁਬਾਰਾ ਵਿੱਚ ਆਏਗੀ ਔਰ ਬਹੁਤ ਹੀ ਸੁਧਾਰ ਵਾਸਤੇ ਕਲੱਬ ਦੇ ਬਹੁਤ ਅੱਗੇ ਤੋਂ ਅੱਛੇ ਵਿਜ਼ਨ ਲੈ ਕੇ ਕਲੱਬ ਦਾ ਕੰਮ ਕਰੇਗੀ।
ਮੇਨ ਤਾਂ ਗੱਲ ਸਪੋਰਟ ਦੀ ਹੁੰਦੀ, ਸਪੋਰਟ ਕਿਹੋ ਜਿਹੀ ਹੈ ਇਸ ਵੇਲੇ?
ਤੇ ਸਪੋਰਟ ਸਾਰੇ ਸਾਥੀਆਂ ਦੀ, ਪੂਰੀ ਜਲੰਧਰ ਤੋਂ ਪੂਰੀ ਸਪੋਰਟ ਹੈ ਔਰ ਪ੍ਰਮਾਤਮਾ ਦੀ ਆਸ਼ੀਰਵਾਦ ਦੇ ਨਾਲ ਸੌ ਪਰਸੈਂਟ ਸਾਰੀ ਟੀਮ ਜਿੱਤ ਕੇ ਅੰਦਰ ਆਏਗੀ।
Thank you, ਧੰਨਵਾਦ DainikSavera ਟੀਵੀ ਨਾਲ ਗੱਲਬਾਤ ਕਰਨ ਲਈ। ਤੇ ਅਹ, ਮੇਰੇ ਨਾਲ ਅਹ, ਅਹ, ਮੌਜੂਦ ਹੈ ਐਗਜ਼ੀਕਿਊਟਿਵ ਵੀ ਮੌਜੂਦ ਹੈਗੇ, ਉਹਨਾਂ ਨਾਲ ਗੱਲ ਕਰਦੇ। ਸਰ, ਕਿਵੇਂ ਵੇਖ ਰਹੇ ਹੋ ਇਲੈਕਸ਼ਨ?
ਮੇਰਾ ਨਾਮ ਗੁੰਦੀਪ ਸਿੰਘ ਸੋਢੀ ਐਡਵੋਕੇਟ ਹੈ ਜੀ। I have been elected twice, ਤੁਹਾਡੇ ਸਾਰਿਆਂ ਦੇ ਸਾਰੇ ਮੈਂਬਰਸ ਦੇ ਆਸ਼ੀਰਵਾਦ ਨਾਲ ਦੋ ਵਾਰ ਇਲੈਕਟ ਹੋ।
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।